ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਪੰਜ ਤੇ ਇੱਧਰ ਆਪਾਂ ਬਣਾਉਣ ਲੱਗੇ ਆ ਮਿੱਠੇ ਚੌਲ। ਚਲੋ ਜੀ, ਅੱਜ ਅਸੀਂ ਕਰੀ ਆ ਪਨੀਰੀ ਪੱਟਣ ਦੀ ਕਰੀ ਆ ਸ਼ੁਰੂਆਤ। ਜਦੋਂ ਝੋਨੇ ਦੀ ਨਾ ਲਵਾਈ ਸ਼ੁਰੂ ਕਰ ਦਿੰਦੇ ਨਾ, ਫਿਰ ਮੱਥਾ ਟੇਕਦੇ ਹੁੰਦੇ ਅਸੀਂ ਖਵਾਜੇ ਦਾ। ਉਹਦੇ ਵਾਸਤੇ ਅੱਜ ਆਪਾਂ ਬਣਾਵਾਂਗੇ ਮਿੱਠੇ ਚੌਲ। ਚਲੋ ਜੀ, ਆਪਾਂ ਨੇ ਇੱਧਰ ਸਾਰੀ ਤਿਆਰੀ ਕਰ ਲਈ ਆ। ਹੁਣ ਆਪਾਂ ਨੇ ਇੱਧਰ ਪਾਣੀ ਰੱਖ ਦਿੱਤਾ ਹੈ ਗਰਮ ਹੋਣਾ, ਤੇ ਮੈਂ ਇੱਧਰ ਨਾ ਬਾਸਮਤੀ ਹੈਗੇ ਆਪਣੇ ਕੋਲ ਚੌਲ, ਆਪਾਂ ਨੇ ਦੋ ਕੌਲੀਆਂ ਲਿੱਤੀਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾ ਦੋ ਤਿੰਨ ਪਾਣੀਆਂ ਦੇ ਵਿੱਚ ਵਾਸ਼ ਕਰਕੇ ਨਾ ਮੈਂ ਥੋੜਾ ਜਿਹਾ ਨਾ ਦਸ ਕੁ ਮਿੰਟ ਨਾ ਇਸ ਤਰ੍ਹਾਂ ਪਾਣੀ ਦੇ ਵਿੱਚ ਭਿਉਂਤੇ ਤੇ ਦੇਖੋ ਜੀ, ਫਿਰ ਨਾ ਇਹਦੀ ਨਾ ਕਣੀ ਜੀ ਮਰ ਜਾਂਦੀ ਆ, ਫਿਰ ਬਹੁਤ ਵਧੀਆ ਨਾ ਖਿਲੇ ਖਿਲੇ ਚੌਲ ਬਣਦੇ ਆ। ਤੇ ਆਪਣਾ ਪਾਣੀ ਹੋ ਗਿਆ ਆ ਚੰਗੀ ਤਰ੍ਹਾਂ ਗਰਮ, ਤੇ ਹੁਣ ਇਹਨੂੰ ਆਪਾਂ ਨਾ ਵਿੱਚ ਪਾ ਦਿੰਨੇ ਆ। ਦੇਖੋ ਜੀ, ਉੱਧਰ ਸਾਡੇ ਲੇਬਰ ਵੀ ਲੱਗੀ ਹੋਈ ਆ। ਮੈਂ ਕਿਹਾ ਚੱਲ ਅੱਜ ਨਾਲੇ ਕੰਮ ਮੱਥਾ ਟੇਕ ਦਿੰਨੇ ਆ ਅੱਜ। ਦੇਖੋ ਜੀ, ਇਹ ਮੱਥਾ ਟੇਕਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹਨੂੰ ਪਿੰਡਾਂ ਦੇ ਵਿੱਚ ਨਾ ਇਹਨੂੰ ਖਵਾਜਾ ਬਲੀ ਕਹਿੰਦੇ ਆ। ਦੀਵਾ ਬਾਲ ਕੇ ਨਾ ਫੇਰ ਮਿੱਠਾ ਮਿੱਠੇ ਚੌਲ ਬਣਾ ਕੇ ਫੇਰ ਮੱਥਾ ਟੇਕਿਆ ਜਾਂਦਾ ਹੈ। ਇਸ ਤਰ੍ਹਾਂ ਦੇ ਦੇਖੋ ਜੀ ਪਿੰਡਾਂ ਦੇ ਵਿੱਚ ਰੀਤੀ ਰਿਵਾਜ ਹੁੰਦੇ ਆ, ਉਹ ਆਪਾਂ ਨੂੰ ਨਾ ਜ਼ਰੂਰ ਇਸ ਤਰ੍ਹਾਂ ਕਰਨਾ ਚਾਹੀਦਾ। ਜਿਵੇਂ ਪਿੱਛੋਂ ਤੇ ਮਨਾਉਂਦੇ ਆਉਂਦੇ ਆ ਨਾ, ਉਸ ਤਰ੍ਹਾਂ ਹੀ ਅਸੀਂ ਫਿਰ ਅੱਗੇ ਵੀ ਇਸ ਤਰ੍ਹਾਂ ਹੀ ਕਰਦੇ ਆ। ਚਲੋ ਜੀ, ਹੁਣ ਆਪਾਂ ਨੇ ਚੌਲ ਧਰ ਦਿੱਤੇ ਆ ਤੇ ਆਪਾਂ ਹੁਣ ਕਰ ਲਈਏ ਇਹਦੇ ਨਾਲ ਤੜਕੇ ਦੀ ਕਰ ਲਈਏ ਤਿਆਰੀ। ਤੇ ਆਪਾਂ ਨੇ ਨਾ ਵਿੱਚ ਕਿਹੜਾ ਕਿਹੜਾ ਸਮਾਨ ਪਾਉਣਾ ਹੈ। ਚਲੋ ਜੀ, ਆਪਣੇ ਚੌਲ ਨਾ ਦੇਖੋ ਮਾਰੋ ਮਾਰ ਰਿੱਝ ਰਹੇ ਨੇ। ਇਹ ਆਪਾਂ ਪਹਿਲਾਂ ਇਹਦੀ ਨਾ ਪਿੱਛ ਤਾਰ ਲੂੰਗੇ, ਪਿੱਛ ਤਾਰ ਕੇ ਨਾ ਫਿਰ ਬਾਅਦ ਵਿੱਚ ਤੇ ਆਪਾਂ ਲਾਵਾਂਗੇ ਇਹਨੂੰ ਤੜਕਾ। ਜੇ ਇਸ ਤਰ੍ਹਾਂ ਤੜਕਾ ਲਾ ਪਿੱਛ ਤਾਰ ਕੇ ਬਣਾਵੇ ਨਾ, ਬਹੁਤ ਜ਼ਿਆਦਾ ਵਧੀਆ ਬਣਦੇ ਨੇ ਤੇ ਪੂਰੇ ਐਨ ਖਿਲੇ ਖਿਲੇ ਚੌਲ ਬਣਦੇ ਨੇ। ਦੇਖੋ ਜੀ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਗਰਮੀ ਨੇ ਤਾਂ ਨਾ ਤੋਬਾ ਕਰਾਈ ਪਈ ਹੈ। ਚਲੋ ਜੀ, ਹੁਣ ਆਪਣੇ ਚੌਲ ਬਣ ਕੇ ਹੋ ਗਏ ਨੇ ਤਿਆਰ, ਤੇ ਆਪਾਂ ਨੇ ਨਾ ਥੋੜੇ ਜਿਹੇ ਨਾ ਇਹ ਕੈੜੇ ਜਿਹੇ ਰੱਖਣੇ ਆ। ਇਹਦੀ ਤਾਰ ਦਈਏ ਪਿੱਛ। ਤੇ ਹੁਣ ਛਾਲਣੀ ਨਾਲ ਨਾ ਸਾਰਾ ਇਹਦਾ ਪਾਣੀ ਨੁੱਚੜ ਜੂਗਾ ਚੰਗੀ ਤਰ੍ਹਾਂ, ਤੇ ਉਹਦੇ ਵਿੱਚ ਰੱਖ ਦਿੰਦੇ ਆ। ਤੇ ਹੁਣ ਆਪਾਂ ਲਾ ਦਈਏ ਚੌਲਾਂ ਨੂੰ ਤੜਕਾ। ਜਿਹੜਾ ਆਪਾਂ ਨੇ ਤੜਕਾ ਲਾਉਣਾ ਨਾ, ਇਹ ਦੇਸੀ ਘਿਓ ਦਾ ਲਾਉਣਾ ਹੈ। ਇਹਨੇ ਇੱਕ ਦੋ ਮਿੰਟ ਕੜਾਹੀ ਸੁੱਕ ਜਵੇ ਚੰਗੀ ਤਰ੍ਹਾਂ, ਗਈ ਸੁੱਕ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਦੇਸੀ ਘਿਓ। ਤੇ ਇੱਧਰ ਆਪਾਂ ਨੇ ਲੈ ਲਈ ਇੱਕ ਕੌਲੀ, ਤੇ ਕੌਲੀ ਦੇ ਵਿੱਚ ਪਾ ਲਈਏ ਆਪਾਂ ਪਾ ਲਈਏ ਥੋੜਾ ਜਿਹਾ ਨਾ ਕਲਰ।
ਇਹ ਫੂਡ ਕਲਰ ਨਾ ਵਧੀਆ ਹੁੰਦਾ ਏ। ਇਹ ਹੈਗਾ, ਮੈਂ ਕਹਿੰਦੀ ਇਹ ਇਹਦੇ ਵਾਲਾ ਰੰਗ, ਇਹ ਜਲੇਬੀਆਂ ਵਾਲਾ ਮੰਗਾਇਆ ਤਾਂ ਮੈਂ ਪੀਲਾ ਰੰਗ ਦਾ ਲੱਡੂਆਂ ਵਾਲਾ, ਪਤਾ ਨਹੀਂ ਤਾਂ ਭਾਈ ਨੇ ਭੁਲੇਖੇ ਨਾਲ ਫਿਰ ਇਹੀ ਦੇਤਾ। ਦੇਖੋ ਜੀ ਕਿੰਨਾ ਜ਼ਿਆਦਾ ਕਲਰ ਹੋ ਗਿਆ। ਇਹਨੂੰ ਹੁਣ ਨਾ ਪਾਣੀ ਦੇ ਵਿੱਚ ਨਾ ਚੰਗੀ ਤਰ੍ਹਾਂ ਘੋਲ ਲੈਂਦੇ ਆ, ਚਲੋ ਇੱਥੇ ਰੱਖ ਦਿੰਦੇ ਆ। ਹੁਣ ਇਹਨੇ ਚੰਗੀ ਤਰ੍ਹਾਂ ਨਾ ਐਨ ਘਿਓ ਹੋ ਗਿਆ ਗਰਮ, ਤੇ ਆਪਾਂ ਨੇ ਇੱਧਰ ਕੱਟਿਆ ਹੋਇਆ ਇਹ ਨਾਰੀਅਲ, ਉਹ ਨਾਰੀਅਲ ਨੂੰ ਵਿੱਚ ਪਾ ਦੂੰਗੇ ਚੰਗੀ ਤਰ੍ਹਾਂ ਇਹਨੂੰ। ਤੇ ਆਪਾਂ ਨੇ ਨਾ ਦਸ ਗਿਆਰਾਂ ਕੁ ਲੱਤੇ ਨੇ ਲੌਂਗ, ਇਹ ਵੀ ਵਿੱਚ ਪਾਤੇ ਆਪਾਂ ਨੇ। ਚਲੋ ਜੀ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਚੌਲ। ਹੁਣ ਇਹਨੂੰ ਐ ਚੰਗੀ ਤਰ੍ਹਾਂ ਕਰ ਦਿੰਨੇ ਆਪਾਂ ਮਿਕਸ। ਦੇਖੋ ਜੀ ਖੁਸ਼ਬੂ ਦੇਖੋ ਕਿੰਨੀ ਵਧੀਆ ਆਉਣ ਲੱਗੀ ਚੌਲਾਂ ਦੀ। ਜਿੰਨਾ ਕੁ ਤੁਸੀਂ ਮਿੱਠਾ ਪਸੰਦ ਕਰਦੇ ਆ ਨਾ ਖਾਣਾ, ਉਨਾ ਕੁ ਤੁਸੀਂ ਹਿਸਾਬ ਨਾਲ ਮਿੱਠਾ ਪਾ ਸਕਦੇ ਆ। ਮੈਂ ਪਾ ਦੂੰਗੀ ਤਿੰਨ ਕੜਛੀਆਂ ਪਾ ਦੂੰਗੀ ਚੀਨੀ ਦੀਆਂ। ਚਲੋ ਜੀ ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ। ਮਿਕਸ ਕਰਨ ਤੋਂ ਬਾਅਦ ਨਾ ਜਿਹੜਾ ਆਪਣੇ ਕੋਲ ਨਾ ਇਹ ਨਾ ਕਲਰ ਘੋਲ ਕੇ ਰੱਖਿਆ ਹੋਇਆ ਨਾ, ਹੁਣ ਇਹਨੂੰ ਵੀ ਆਪਾਂ ਐ ਚੰਗੀ ਤਰ੍ਹਾਂ ਵਿੱਚ ਪਾ ਦਿੰਨੇ ਆ। ਇਹਨੂੰ ਨਾ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਚੌਲਾਂ ਨੂੰ, ਤਾਂ ਕਿ ਨਾ ਜਿਹੜੀ ਵਿੱਚ ਚੀਨੀ ਪਾਈ ਹੋਈ ਹੈ ਨਾ ਉਹ ਚੰਗੀ ਤਰ੍ਹਾਂ ਐਨ ਮਿਕਸ ਹੋ ਜਾਵੇ। ਹੁਣ ਆਪਣੇ ਚੌਲ ਨਾ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਦੇਖੋ ਜੀ ਇਹਨੂੰ ਨਾ ਆਪਾਂ ਨਾ ਇੱਕ ਦੋ ਮਿੰਟ ਦਾ ਨਾ ਇਸ ਤਰ੍ਹਾਂ ਢੱਕ ਕੇ ਹੀ ਪਕਾਵਾਂਗੇ। ਚਲੋ ਜੀ ਇੱਧਰ ਆਪਾਂ ਨੇ ਲਿਆਂਦਾ ਹੈ ਦੀਵਾ, ਤੇ ਇਹਦੇ ਵਿੱਚ ਪਾ ਲਈ ਆਪਾਂ ਦੇਸੀ ਘਿਓ। ਤੇ ਹੁਣ ਆਪਣੇ ਚੌਲ ਵੀ ਬਣ ਕੇ ਹੋ ਗਏ ਨੇ ਤਿਆਰ। ਦੇਖੋ ਕਿੰਨੇ ਵਧੀਆ ਖਿਲੇ ਖਿਲੇ ਚੌਲ ਬਣੇ ਆ। ਚਲੋ ਜੀ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਪਾ ਦੇਣਾ ਥਾਲ 'ਚ ਚੌਲ। ਗੈਸ ਬੰਦ ਕਰਨਾ ਹੀ ਭੁੱਲ ਗਈ। ਵਾਹਿਗੁਰੂ ਸਤਨਾਮ।
ਜੀ ਹੁਣ ਆਪਾਂ ਧਰ ਲੈਂਦੇ ਹਾਂ ਵਿੱਚ ਦੀਵਾ ਤੇ ਇੱਕ ਲੈ ਲੈਣੇ ਆਪਾਂ ਸੀਖਾਂ ਦੀ। ਹੁਣ ਚੱਲਦੇ ਹਾਂ ਖੇਤ ਵਿੱਚ।
ਖਵਾਜੇ ਤੇ ਟੇਕਦੇ ਬਾਹਰ ਮੋਟਰ।
ਚਲੋ ਮੇਨ ਗੇਟ ਨੂੰ ਚਲੋ। ਨਾਲੇ ਦੇਖੋ ਇੰਨੀ ਜ਼ਿਆਦਾ ਗਰਮੀ ਆ ਜੀ, ਬਸ ਹੋ ਗਈ। ਚਲੋ ਜੀ, ਜਿੱਥੇ ਨਾ ਆਪਣੀ ਮੋਟਰ ਲੱਗੀ ਹੋਈ ਹੈ ਨਾ, ਨਾਲੇ ਉੱਥੇ ਬੰਦੇ ਪਨੀਰੀ ਪੱਟਦੇ ਨੇ ਤੇ ਆਪਾਂ ਖਵਾਜੇ ਦੇ ਨਾ ਉੱਥੇ ਮੱਥਾ ਟੇਕ ਕੇ ਆਉਨੇ ਆ।
ਉਰੇ ਆ ਜਾ।
ਇੱਥੇ ਰਸਤਾ ਬਹੁਤ ਗਲਤ ਹੈ,
ਇਹੋ ਜਿਹਾ ਹੀ ਹੁੰਦਾ ਖੇਤਾਂ 'ਚ ਰਸਤਾ।
ਸਾਫ਼ ਨਹੀਂ ਹੈਗਾ ਰਸਤਾ ਬਿਲਕੁਲ ਵੀ ਮੂਹਰੇ। ਚਲੋ ਜੀ, ਹੁਣ ਆਪਾਂ ਇੱਥੇ ਟੇਕਦੇ ਆ ਮੱਥਾ।
ਜਾਂ ਮੈਂ ਟੇਕ ਦਿੰਦਾ।
ਆ ਲਓ। ਜੁੱਤੀ ਖੋਲ ਦੋ ਪਹਿਲਾਂ।
ਵੀ ਖਵਾਜਾ ਬਲੀ ਕਰੀ ਭਲੀ। ਇਹਨਾਂ ਚਿਰਾਗ ਲਾ ਲਵਾਂ, ਘਿਓ ਵਾਲੇ ਹੱਥ ਹੋ ਜਾਂਦੇ। ਆ ਫੜੀ।
ਹਵਾ ਚੱਲਦੀ ਹੈ ਨਾ।
ਲੱਗ ਗਿਆ।
ਚਲੋ ਤਾਂ ਵੈਸੇ ਇੱਥੇ ਆਤਲਾ ਜਿਹਾ ਪੈਂਦਾ ਨਾ ਚਰੀ ਦਾ।
ਪੰਦਰਾਂ ਵੀ ਹੱਥ ਲਈ।
ਜਿਹੜੇ ਚੌਲ ਆ ਨਾ, ਉਹ ਕਾਗਜ਼ ਤੇ ਹੀ ਰੱਖ ਦੋ, ਜਾਨਵਰ ਖਾ ਲੈਣਗੇ।
ਹੋਰ ਕੋਈ ਜਾਨਵਰ ਖਾ ਲੂਗਾ।
ਹਾਂ, ਸੁੱਖ ਤੰਦਰੁਸਤੀ। ਚਲੋ ਜੀ, ਜਿਹੜੇ ਆਪਣੇ ਨਾ ਉਹ ਪਨੀਰੀ ਪੱਟਦੇ ਨੇ, ਉਹਨਾਂ ਦਾ ਵੀ ਆਪਾਂ ਮੂੰਹ ਮਿੱਠਾ ਕਰਾਈਏ ਜਾ ਕੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਉੱਧਰ। ਸਤਿ ਸ੍ਰੀ ਅਕਾਲ।
सबका फोटो ले रहे हैं।
ਹਾਂ, ਫੋਟੋ ਲੈ ਰਹੇ ਹਾਂ। ਮੈਂ ਕਿਹਾ ਜੀਰੀ ਦਾ ਕੰਮ ਸ਼ੁਰੂ ਕਰਤਾ ਰਜਿੰਦਰ ਨੇ, ਫੇਰ ਵੀ ਪੁਰਾਣਾ ਬੰਦਾ ਹੈ।
हाँ
ਆ ਤੁਹਾਡਾ ਬੇਟਾ ਹੈ?
हाँ
ਇਹ ਪਹਿਲੀ ਵਾਰ ਆਇਆ ਲੱਗਦਾ ਮੈਨੂੰ ਪੰਜਾਬ ਹੈ।
हाँ, पहले बार आया है, पढ़ाई वढ़ाई छोड़ा है तो लेके आया है, जान
ਹਾਂ ਬੇਟਾ, ਮੂੰਹ ਇੱਧਰ ਨੂੰ ਕਰ ਆਪਣਾ। ਉਹ ਮੁੰਡਿਆ।
ਅੱਛਾ,
पढ़ाई करन काम छोड़ दिया है।
और ਸਾਰਾ ਪਰਿਵਾਰ ਠੀਕ ਠਾਕ ਹੈ ਤੁਹਾਡਾ?
हाँ, सब ठीक है।
ਲੈ ਛੋਟੂ, ਚੌਲ ਖਾ ਲਾ।
ਚਲ ਵਧੀਆ। ਕਿੰਨੇ ਦਿਨ ਹੋ ਗਏ ਆਇਆਂ ਨੂੰ?
ਓਏ।
कल तो आया।
ਅੱਛਾ, ਕੱਲੇ ਚੌਲ ਖਾ ਲਓ। ਮੈਂ ਇਹਨਾਂ ਨੂੰ ਚੌਲ ਇਹਦੇ ਵਿੱਚ ਪਾ ਦਿੰਨੀ ਆ, ਫਿਰ ਬਾਅਦ ਚ ਹੱਥ ਧੋ ਕੇ ਖਾ ਲੈਣਗੇ।
हाँ, वो रख दीजिए ना उसमें बाद में।
ਆਹੋ, ਵਿੱਚ ਪਾ।
ਹਾਂ।
यहाँ पर रख दीजिए, गमछे से ढक दीजिएगा। आएंगे हाँ।
ਇਹ ਮੈਨੂੰ ਤਾਂ ਉਹਦੇ ਮੂੰਹ ਦੇਖੀ।
इससे बड़ा एक लड़की था, उसको शादी किया है उन्नीस तारीख को।
ਅੱਛਾ,
यही है, उसके पीठ पड़ के
ਆ ਜਾ ਛੋਟੂ।
उसके पीठ पड़ के यही लड़की, यही उन्नीस पाँच की पीठ पड़ के शादी करवाया।
ਅੱਛਾ, ਹੱਥ ਧੋ ਲਿਓ ਚੰਗੀ ਤਰ੍ਹਾਂ, ਹੱਥ ਧੋ ਕੇ ਖਾਇਓ।
बाद में खा लेगा, बाद में खा लेगा थोड़ा देर बाद।
ढक देते हैं यहीं पर, आ जाएगा सामने।
ਚਲ ਵਧੀਆ। ਪਨੀਰੀ ਤਾਂ ਹੋ ਗਈ ਲਾਉਣੇ ਵਾਲੀ ਹੈ ਨੀ?
हम्म सब हो गया।
ਛੋਟੀ ਤਾਂ ਨਹੀਂ ਹੈਗੀ?
नहीं
ਇਹਨੂੰ ਕਰਾਂ ਮੂੰਹ, ਤੁਹਾਡੀ ਵੀਡੀਓ ਬਣ ਜਵੇ।
ਉਹ ਲੱਡੂ ਲੱਡੂ ਦਾ ਖਿਲਾ ਦੀ ਆ ਇਹਨੂੰ ਕੋਈ ਲੱਡੂ, ਲੱਡੂਆਂ ਦਾ ਮੱਥਾ ਪਹਿਲਾਂ ਟੇਕਤਾ ਸੀ।
लो
ਚੱਲ ਵਧੀਆ।
ਹਾਂ
ਚਲੋ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਛੋਟੂ ਕੋਲ, ਉਹ
खींचो उसको।
ਬਸ ਕੱਲ ਨੂੰ ਵੱਢ ਦੇਣਾ ਪੱਠਾ ਉਹ ਵੀ।
ਵੱਢਦਾ ਹੈ ਚਰੀ। ਲੈ ਵੀ ਛੋਟੂ ਚੌਲ ਲੈ,
ਘਰੇ ਦੇ ਇੱਥੇ ਕੀ ਕਰਨਾ ਖੇਤ 'ਚ ਥੋੜੇ ਜਿਹੇ ਦੇ।
ਤੂੰ ਮਿੱਠਾ ਘੱਟੇ ਖਾਣਾ।
ਹੂੰ
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂ ਹਾਂਜੀ ਠੀਕ ਠਾਕ। ਆ ਲਓ ਫੜੋ।
ਥੋੜੇ ਜਿਹੇ ਦਿਓ।
ਤੁਸੀਂ ਵੀ ਮਿੱਠਾ ਘੱਟੇ ਖਾਣੇ ਆ?
ਹੋਰ ਥੋੜੇ ਜਿਹੇ ਦੇ ਦਿਓ। ਹਾਂ, ਹੱਥ ਲਿਬੜੇ ਹੋਏ ਨੇ।
ਚਲੋ
ਠੀਕ ਆ ਜੀ, ਚੌਲ ਬਹੁਤ ਸਵਾਦ ਬਣੇ ਨੇ ਜੀ ਅੱਜ।
ਅੱਛਾ, ਚੱਲ ਖਾ ਤੂੰ।
ਹਾਂ ਜੀ, ਮੈਂ ਤਾਂ ਖਾਨਾ ਹੁਣ ਬੈਠਾ।
ਹਾਂ ਖਾ ਲਾ ਖਾ ਲਾ
ਠੀਕ ਆ, ਮੈਂ ਤਾਂ ਚੌਲ ਖਾ ਰਿਹਾ।
ਖਾ ਲਾ ਖਾ ਲਾ ਚੌਲ। ਚਲੋ ਜੀ, ਹੁਣ ਆਪਾਂ ਨਾ ਚੌਲ ਲਈਏ ਖਾ। ਆਪਾਂ ਖੇਤ ਵਿੱਚ ਜਾ ਕੇ ਤਾਂ ਵੰਡਿਆ ਚੌਲ, ਨਾਲੇ ਵਧੀਆ ਚੰਗੀ ਤਰ੍ਹਾਂ ਐਨ ਆਪਾਂ ਮੱਥਾ ਟੇਕ ਆਂਦਾ, ਨਾਲੇ ਗੱਲਾਂ ਬਾਤਾਂ ਕਰਿਆ। ਉੱਥੇ ਇੱਕ ਆਂਟੀ ਸੀਗੀ। ਚਲੋ ਜੀ, ਹੁਣ ਅਸੀਂ ਵੀ ਖਾ ਲਈਏ ਚੌਲ ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.